ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਅੱਜ ਤੀਸਰਾ ਦਿਨ ਹੈ, ਦਾਸ ਨੇ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇਹ ਵਿਚਾਰ ਕਰ ਰਹੇ ਹਾਂ ਕਿ ਬ੍ਰਾਹਮਣੀ ਵਿਵਸਥਾ ਵਿੱਚ ਜਿਹੜੇ ਦੇਵੀ ਦੇਵਤੇ ਅਵਤਾਰਾਂ ਦੀ ਪੂਜਾ ਕੀਤੀ ਜਾਂਦੀ ਹੈ, ਉਹਨਾਂ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ, ਗੁਰਬਾਣੀ ਉਹਨਾਂ ਨੂੰ ਕਿੰਨੀ ਕੁ ਮਾਨਤਾ ਦਿੰਦੀ ਹੈ, ਕੀ ਕਹਿੰਦੀ ਹੈ ਉਹਨਾਂ ਬਾਰੇ। ਵਿਚਾਰਨ ਦੀ ਲੋੜ ਦੋ ਕਾਰਨਾਂ ਕਰਕੇ ਹੈ। ਇੱਕ ਤੇ ਭਾਰਤੀ ਸਮਾਜ ਦੇ ਵਿੱਚ ਰਹਿੰਦੇ ਹਾਂ, ਜਿੱਥੇ ਬਹੁ ਗਿਣਤੀ ਜਿਹੜੀ ਹੈ ਹਿੰਦੂ ਕੌਮ ਦੀ ਹੈ, ਉਹਦਾ ਕੁਝ ਪ੍ਰਭਾਵ ਦੂਸਰੀਆਂ ਕੌਮਾਂ 'ਤੇ ਵੀ ਵੇਖਣ ਨੂੰ ਮਿਲਦਾ। ਸਿੱਖ ਕੌਮ ਵੀ ਉਹ ਤੋਂ ਅਛੂਤੀ ਨਹੀਂ ਰਹਿ ਸਕੀ ਔਰ ਗੁਰਬਾਣੀ ਵਿੱਚ ਵੀ ਇਸੇ ਕਰਕੇ ਉਹਨਾਂ ਦਾ ਸਪੈਸ਼ਲ ਰੈਫਰੈਂਸ ਦਿੱਤਾ ਗਿਆ। ਪਰ ਰੈਫਰੈਂਸ ਕਿਸ ਕੰਟੈਕਸਟ ਦੇ ਵਿੱਚ ਦਿੱਤਾ ਗਿਆ, ਉਹ ਸਮਝਣਾ ਬੜਾ ਜ਼ਰੂਰੀ ਹੈ, ਕਿਉਂਕਿ ਉਹਨੂੰ ਨਾ ਸਮਝਣ ਦੀ ਵਜ੍ਹਾ ਕਰਕੇ ਅਕਸਰ ਅਸੀਂ ਇਹ ਕਹਿ ਦਿੰਦੇ ਹਾਂ, ਦੇਖੋ ਜੀ ਗੁਰਬਾਣੀ ਵਿੱਚ ਵੀ ਤਾਂ ਉਹਨਾਂ ਦਾ ਨਾਂ ਆਇਆ। ਮੈਂ ਕੱਲ੍ਹ ਬੇਨਤੀ ਕੀਤੀ ਸੀ ਕਿ ਨਾਂ ਆਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਮਾਨਤਾ ਦਿੱਤੀ ਗਈ ਹੈ, ਉਹਨਾਂ ਦੀ ਵਡਿਆਈ ਕੀਤੀ ਗਈ ਹੈ। ਨਾਂ ਕਿਸੇ ਸੰਦਰਭ 'ਚ ਵੀ ਆ ਸਕਦਾ ਹੈ। ਅੱਜ ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕਰਨੇ ਨੇ। ਦੋਨੋਂ ਗੁਰੂ ਅਰਜਨ ਸਾਹਿਬ ਜੀ ਦੇ ਇੱਕੋ ਸ਼ਬਦ ਦੇ ਦੋ ਬੰਦ ਨੇ ਔਰ ਇਹ ਸ਼ਬਦ ਹੀ ਸਤਿਗੁਰੂ ਜੀ ਨੇ ਇਸੇ ਸੰਦਰਭ ਦੇ ਵਿੱਚ ਹੀ ਉਚਾਰਨ ਕੀਤਾ ਹੈ। ਪਹਿਲੇ ਪ੍ਰਮਾਣ 'ਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਮਹਿਮਾ ਨਾ ਜਾਣੈ ਵੇਦ, ਬ੍ਰਹਮੈ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਪਹਿਲਾਂ ਤੇ ਕਿਸੇ ਧਰਮ ਦਾ ਵਿਚਾਰਧਾਰਾ ਸਮਝਣ ਦੇ ਵਾਸਤੇ ਉਹਦੇ ਧਰਮ ਗ੍ਰੰਥ ਪੜ੍ਹਨੇ ਪੈਂਦੇ ਨੇ। ਉਹਦੇ ਧਰਮ ਗ੍ਰੰਥਾਂ 'ਚੋਂ ਸਹੀ ਜਾਣਕਾਰੀ ਮਿਲਦੀ ਹੈ ਵੀ ਉਸ ਕੌਮ ਦੀ ਵਿਚਾਰਧਾਰਾ ਕੀ ਹੈ। ਇੱਥੇ ਸਤਿਗੁਰੂ ਜੀ ਨੇ ਗੱਲ ਹੀ ਉੱਥੋਂ ਸ਼ੁਰੂ ਕੀਤੀ ਹੈ, ਮਹਿਮਾ ਨਾ ਜਾਣੈ ਵੇਦ। ਹੁਣ ਇਹ ਸਮਝਿਆ ਜਾਂਦਾ ਕਿ ਵੇਦ ਜਿਹੜੇ ਨੇ ਉਹ ਬ੍ਰਹਮਾ ਤੋਂ ਉਤਪੰਨ ਹੋਏ। ਇਹ ਲੰਬੀ ਕਹਾਣੀ ਹੈ ਕਿਵੇਂ ਉਤਪੰਨ ਹੋਏ ਤੇ ਕਿਵੇਂ ਫਿਰ ਸੰਸਾਰ ਤੱਕ ਪਹੁੰਚੇ, ਮਤਲਬ ਲਿਖ ਕੇ ਲੋਕਾਂ ਤੱਕ ਪਹੁੰਚਾਏ ਗਏ। ਮੈਂ ਉਹਦੇ ਵਿੱਚ ਨਹੀਂ ਜਾਵਾਂਗਾ, ਮੇਰੇ ਕੋਲ ਉਨਾ ਸਮਾਂ ਨਹੀਂ ਹੈ। ਲੇਕਿਨ ਜਿਨ੍ਹਾਂ ਨੂੰ ਹਿੰਦੂ ਕੌਮ ਦੇ ਸਭ ਤੋਂ ਵੱਡੇ ਧਰਮ ਗ੍ਰੰਥ ਕਿਹਾ ਜਾਂਦਾ ਹੈ, ਉਹਨਾਂ ਬਾਰੇ ਵੀ ਲਿਖਿਆ ਕਿ ਉਹ ਅਕਾਲ ਪੁਰਖ ਦਾ ਅਸਲ ਸਰੂਪ ਨਹੀਂ ਜਾਣਦੇ, ਉਹਦੀ ਵਡਿਆਈਆਂ ਨਹੀਂ ਜਾਣਦੇ, ਉਹਦੇ ਗੁਣਾਂ ਦੀ ਵਿਚਾਰ ਨਹੀਂ ਕਰਦੇ। ਬ੍ਰਹਮੈ ਨਹੀਂ ਜਾਣੈ ਭੇਦ।
ਇੱਥੇ ਬ੍ਰਹਮਾ ਲਫ਼ਜ਼ ਨਹੀਂ ਆਇਆ, ਬ੍ਰਹਮੇ ਆਇਆ। ਇਹਦਾ ਮਤਲਬ ਇੱਕ ਕਿਸੇ ਬ੍ਰਹਮਾ ਦੀ ਗੱਲ ਨਹੀਂ ਹੋ ਰਹੀ। ਪਹਿਲਾਂ ਤੇ ਇੱਕ ਫੈਸਲਾ ਦੇ ਦਿੱਤਾ ਕਿ ਇਹੋ ਜਿਹੇ ਕਈ ਬ੍ਰਹਮੇ ਨੇ ਜਿਨ੍ਹਾਂ ਨੂੰ ਤੁਸੀਂ ਬ੍ਰਹਮਾ ਕਹਿ ਰਹੇ ਹੋ, ਸਮਝ ਰਹੇ ਹੋ, ਕੁਝ ਕਈ ਨੇ। ਬ੍ਰਹਮੇ ਨਹੀਂ ਜਾਣੈ ਭੇਦ। ਅਨੇਕਾਂ ਬ੍ਰਹਮਾ ਵੀ ਉਸ ਅਕਾਲ ਪੁਰਖ ਦਾ ਭੇਦ ਨਹੀਂ ਪਾ ਸਕੇ। ਉਹ ਕਿਹੋ ਜਿਹੀ ਸ਼ਖਸੀਅਤ ਹੈ, ਕਦੋਂ ਤੋਂ ਹੈ, ਕਦੋਂ ਉਹਦਾ ਅੰਤ ਕਿੰਨਾ ਕਿੰਨਾ ਕੁ ਵੱਡਾ ਉਹਦਾ ਪਸਾਰਾ ਹੈ, ਕਿੰਨਾ ਕੁ ਵੱਡਾ ਉਹਦੀਆਂ ਬਖਸ਼ਿਸ਼ਾਂ ਦਾ ਭੰਡਾਰਾ ਹੈ, ਉਹਦਾ ਸਰੂਪ ਕਿਹੋ ਜਿਹਾ, ਕੁਝ ਨਹੀਂ, ਭੇਦ ਨਹੀਂ ਪਾ ਸਕੇ। ਬ੍ਰਹਮੇ ਨਹੀਂ ਜਾਣੈ ਭੇਦ। ਅਗਲੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਨੇ ਤਿੰਨਾਂ ਤੱਕ ਗੱਲ ਸੀਮਤ ਨਹੀਂ ਰੱਖੀ, ਬ੍ਰਹਮਾ ਵਿਸ਼ਨੂੰ ਮਹੇਸ਼ ਤੱਕ, ਇੱਕ ਸਮੂਹਿਕ ਤੌਰ ਦੇ ਉੱਤੇ ਕਹਿਤਾ ਅਵਤਾਰ ਨਾ ਜਾਣੈ ਅੰਤ। ਬ੍ਰਹਮੇ ਦੀ ਗੱਲ ਕੀ ਕਰਦੇ ਹੋ, ਸਾਰੇ ਅਵਤਾਰਾਂ ਦੀ ਗੱਲ ਕਰ ਲਓ। ਹੁਣ ਬ੍ਰਾਹਮਣੀ ਵਿਵਸਥਾ ਦੇ ਵਿੱਚ 33 ਕਰੋੜ ਅਵਤਾਰਾਂ ਦੀ ਗੱਲ ਕੀਤੀ ਜਾਂਦੀ ਹੈ। ਉਸ 33 ਕਰੋੜ ਦੇ, ਹਾਲੇ ਕਿ ਅੱਜ ਤੱਕ ਕੋਈ ਉਹ 33 ਕਰੋੜ ਦਾ ਕੋਈ ਲਿਸਟ ਨਹੀਂ ਛਾਪ ਸਕਿਆ ਗਿਆ, 33 ਕਰੋੜ ਨਾਂ ਵਾਲੇ ਇਹ ਇਹਨਾਂ ਦਾ ਸੋਰਸ ਹੈ ਤੇ ਨੇ, ਲੇਕਿਨ ਇੱਕ ਪ੍ਰਚਲਿਤ ਹੈ ਕਿ 33 ਕਰੋੜ ਦੇਵਤੇ ਨੇ। ਸਮਾਜ ਨੂੰ ਉਲਝਾ ਕੇ ਰੱਖਣ ਦੀ ਗੱਲ ਹੈ, ਕਿਵੇਂ ਵੱਧ ਤੋਂ ਵੱਧ ਉਲਝਾ ਕੇ ਰੱਖਿਆ ਜਾ ਸਕਦਾ ਹੈ। ਕੋਈ ਵੀ ਅਵਤਾਰ ਜਿਹੜਾ ਉਹਦਾ ਅੰਤ ਨਹੀਂ ਪਾ ਸਕਿਆ। ਇੱਥੇ ਸਤਿਗੁਰ ਨੇ ਇੱਕ ਫੈਸਲਾ ਕਰਕੇ ਦੇ ਦਿੱਤਾ, ਉਹ ਅਕਾਲ ਪੁਰਖ ਕਿੱਡਾ ਵੱਡਾ ਹੈ। ਅੱਗੋਂ ਇੱਕ ਹੋਰ ਫੈਸਲਾ ਦੇ ਦਿੱਤਾ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਪਰਮ ਈਸ਼ਰ, ਪਰਮੇਸ਼ਰ, ਪਰਮ ਈਸ਼ਰ ਸਭ ਤੋਂ ਵੱਡਾ ਪਰਮ ਈਸ਼ਰ ਮਾਲਕ, ਪਾਰ ਬ੍ਰਹਮ ਜਿਹਦਾ ਉਹ ਬ੍ਰਹਮ ਜਿਹਦਾ ਪਰਲਾ ਬੰਨਾ ਨਹੀਂ ਬੰਨਿਆ ਜਾ ਸਕਦਾ, ਉਹ ਅਕਾਲ ਪੁਰਖ। ਪਰਮੇਸ਼ਰ ਵੀ ਅਕਾਲ ਪੁਰਖ, ਪਾਰ ਬ੍ਰਹਮ ਵੀ ਅਕਾਲ ਪੁਰਖ। ਬੇਅੰਤ, ਉਹ ਬੇਅੰਤ ਹੈ। ਬੇਅੰਤ ਦਾ ਇੱਕੋ ਇੱਕ ਭਾਵ ਹੈ ਕਿ ਜਿਹਦਾ ਅੰਤ ਨਾ ਪਾਇਆ ਜਾ ਸਕੇ। ਇਸੇ ਸ਼ਬਦ ਦੇ ਅਗਲੇ ਬੰਦ ਦੇ ਵਿੱਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ। ਮੈਂ ਬੇਨਤੀ ਕੀਤੀ ਸੀ ਕਿ ਦੋਨੋਂ ਹੀ ਬੰਦ ਇੱਕੋ ਸ਼ਬਦ ਦੇ ਨੇ ਔਰ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਸੰਕਰਾ ਨਹੀਂ ਜਾਣੈ ਭੇਵ, ਖੋਜਤ ਹਾਰੇ ਦੇਵ, ਦੇਵੀਆਂ ਨਹੀਂ ਜਾਣੈ ਮਰਮ, ਸਭ ਉਪਰ ਅਲਖ ਪਾਰ ਬ੍ਰਹਮ।
ਇੱਥੇ ਵੀ ਲਫ਼ਜ਼ ਸ਼ੰਕਰ ਨਹੀਂ ਆਇਆ, ਸੰਕਰ ਆਇਆ। ਇੱਥੇ ਵੀ ਜੇ ਫਿਰ ਗੱਲ ਕੀਤੀ ਜਾ ਰਹੀ ਤਾਂ ਅਨੇਕਾਂ ਸ਼ਿਵਜੀਆਂ ਦੀ ਗੱਲ ਕੀਤੀ ਜਾ ਰਹੀ ਹੈ। ਭਾਵ ਸ਼ਿਵਜੀ ਵਰਗੇ ਅਨੇਕ ਨੇ, ਜਿਹਨੂੰ ਤੁਸੀਂ ਸਭ ਤੋਂ ਉੱਚਾ ਇੱਕ ਦੇਵਤਾ ਸਮਝ ਕੇ ਬੈਠੇ ਹੋ ਜਾਂ ਤਿੰਨ ਦੀ ਲੜੀ ਦੇ ਵਿੱਚ ਇੱਕ ਉਹਨਾਂ ਚੋਂ ਸਮਝ ਕੇ ਬੈਠੇ ਹੋ। ਸਤਿਗੁਰ ਦਾ ਫੈਸਲਾ ਤੇ ਹੈ ਵੀ ਇਹੋ ਜਿਹੇ ਅਨੇਕਾਂ ਨੇ। ਨਹੀਂ ਜਾਣੈ ਭੇਵ। ਭੇਵ ਹੁੰਦਾ ਮਨ ਦੇ ਅੰਦਰ ਦੀ ਗੱਲ। ਕਈ ਸ਼ੰਕਰ ਜਾਂ ਜਿੰਨੇ ਵੀ ਤੁਸੀਂ ਸ਼ਿਵਜੀ ਸਮਝਦੇ ਹੋ, ਅਨੇਕਾਂ ਸ਼ਿਵਜੀ, ਇਹ ਰਲ ਕੇ ਵੀ ਪਰਮਾਤਮਾ ਦੇ ਦਿਲ ਦੀ ਗੱਲ ਨਹੀਂ ਜਾਣ ਸਕਦੇ। ਖੋਜਤ ਹਾਰੇ ਦੇਵ, ਕਈ ਦੇਵਤੇ ਉਹਨੂੰ ਖੋਜਦੇ ਖੋਜਦੇ ਹਾਰ ਗਏ। ਇੱਥੇ ਖਾਸ ਗੱਲ ਧਿਆਨ ਦੇਣ ਵਾਲਾ ਗੱਲ ਹੈ, ਖੋਜਤ ਹਾਰੇ ਦੇਵ ਕਹਿ ਰਹੇ, ਇਹ ਨਹੀਂ ਕਿ ਉਹ ਤੱਕ ਪਹੁੰਚ ਗਏ, ਉਹਦਾ ਮੂਲ ਉਹਨਾਂ ਨੇ ਲੱਭ ਲਿਆ। ਖੋਜਤ ਹਾਰੇ ਦੇਵ। ਹੁਣ ਉੱਥੇ ਗੱਲ ਹੋਈ ਸੀ ਅਵਤਾਰਾਂ ਦੀ ਪਹਿਲੇ ਬੰਦ ਦੇ ਵਿੱਚ। ਜਿਸ ਵੇਲੇ ਅਵਤਾਰ ਦੀ ਗੱਲ ਕਰਨੇ ਆ ਤਾਂ ਮੇਲ ਸਾਡੇ ਮਨ 'ਚ ਆ ਜਾਂਦਾ ਹੈ ਪੁਰਖਵਾਚੀ, ਪੁਰਸ਼ਵਾਚੀ। ਇੱਥੇ ਇਸਤਰੀ ਲਿੰਗ ਵੀ ਆ ਗਿਆ, ਦੇਵੀਆਂ। ਦੇਵੀਆਂ ਨਹੀਂ ਜਾਣੈ ਮਰਮ, ਕਿਉਂਕਿ ਅਵਤਾਰਾਂ ਦੇ ਵਿੱਚ ਦੇਵੀਆਂ ਵੀ ਨੇ, ਦੇਵਤੇ ਵੀ ਨੇ। ਬਲਕਿ ਬਹੁਤਾ ਦੇਵੀਆਂ ਨੂੰ ਜ਼ਿਆਦਾ ਤਾਕਤਵਰ ਦੱਸਿਆ ਜਾਂਦਾ ਹੈ, ਜ਼ਿਆਦਾ ਪ੍ਰਭਾਵਸ਼ਾਲੀ ਦੱਸਿਆ ਜਾਂਦਾ ਹੈ। ਇਹ ਤੇ ਆਪਣਾ ਸ਼ੁਰੂਆਤ ਹੀ ਉੱਥੋਂ ਮੰਨਦੇ ਨੇ, ਏਕਾ ਮਾਈ ਜੁਗਤ ਵਿਆਈ, ਵੀ ਮਾਂ ਮਾਈ ਇੱਕ ਪ੍ਰਗਟ ਹੋਈ, ਉਹਨੇ ਤਿੰਨਾਂ ਨੂੰ ਬ੍ਰਹਮਾ ਵਿਸ਼ਨੂੰ ਮਹੇਸ਼ ਨੂੰ ਅੱਗੋਂ ਜਨਮ ਦਿੱਤਾ। ਫਿਰ ਓਰੀਜਨ ਉੱਥੋਂ ਹੋਇਆ ਨਾ। ਇਸ ਕਰਕੇ ਸਤਿਗੁਰੂ ਨੇ ਉਹਦਾ ਵੀ ਫੈਸਲਾ ਦੇ ਦਿੱਤਾ, ਦੇਵੀਆਂ ਨਹੀਂ ਜਾਣੈ ਮਰਮ, ਸਭ ਉੱਪਰ ਅਲੱਖ ਪਾਰ ਬ੍ਰਹਮ। ਅਲੱਖ ਜਿਹਨੂੰ ਲਖਿਆ ਨਾ ਜਾ ਸਕੇ, ਜਿਹਨੂੰ ਬਿਆਨ ਨਾ ਕੀਤਾ ਜਾ ਸਕੇ। ਪਾਰ ਬ੍ਰਹਮ, ਉਹ ਬ੍ਰਹਮ ਜਿਹਦਾ ਪਰਲਾ ਬੰਨਾ ਨਾ ਲੱਭਿਆ ਜਾ ਸਕੇ, ਜਿਹਦੀ ਵਿਸ਼ਾਲਤਾ ਦਾ ਅੰਦਾਜ਼ਾ ਨਾ ਲਾਇਆ ਜਾ ਸਕੇ, ਜਿਹਦੇ ਪਸਾਰੇ ਦਾ ਅੰਦਾਜ਼ਾ ਨਾ ਲਾਇਆ ਜਾ ਸਕੇ, ਭਾਵ ਅਕਾਲ ਪੁਰਖ ਵਾਹਿਗੁਰੂ। ਉਹ ਅਲੱਖ ਪਾਰ ਬ੍ਰਹਮ ਕਿਹੋ ਜਿਹਾ? ਸਭ ਉੱਪਰ ਅਲੱਖ ਪਾਰ ਬ੍ਰਹਮ। ਅੱਜ ਜਿਨ੍ਹਾਂ ਦੇ ਨਾਵਾਂ ਦੇ ਵਿੱਚ ਭਟਕ ਰਹੇ ਹੋ, ਜਿਨ੍ਹਾਂ ਦੀ ਖੋਜ ਦੇ ਵਿੱਚ ਭਟਕ ਰਹੇ ਹੋ, ਸਭ ਤੋਂ ਉੱਪਰ ਤੇ ਉਹ ਅਕਾਲ ਪੁਰਖ ਵਾਹਿਗੁਰੂ ਹੈ, ਸਿੱਧਾ ਉਹਦੇ ਨਾਲ ਜੁੜ ਜਾਓ।
ਉਹਦੀ ਬਣਾਈ ਕਿਰਤ ਨਾਲ ਜੁੜਨ ਦੀ ਬਜਾਏ, ਉਹਦੇ ਬਣਾਇਆਂ ਦੇ ਨਾਲ ਜੁੜਨ ਦੀ ਬਜਾਏ, ਜੇ ਇਸ ਗੱਲ ਨੂੰ ਸੱਚ ਮੰਨ ਲਿਆ ਜਾਵੇ, ਜੇ ਸਾਰੇ ਇਸ ਮਿਥਿਹਾਸ ਨੂੰ ਸੱਚ ਮੰਨ ਲਿਆ ਜਾਵੇ, ਤਾਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਸਭ ਤੋਂ ਉੱਪਰ ਹੈ। ਪਰਮੇਸ਼ਰ ਪਾਰ ਬ੍ਰਹਮ ਬੇਅੰਤ ਸਭ ਉੱਪਰ ਅਲਖ ਪਾਰ ਬ੍ਰਹਮ। ਦੋਨਾਂ ਪਾਸੇ ਫੈਸਲਾ ਦਿੱਤਾ ਸਤਿਗੁਰੂ ਨੇ ਦੋਨਾਂ ਬੰਦਾਂ ਦੇ ਵਿੱਚ। ਇਹ ਹੈ ਗੁਰਬਾਣੀ ਇਹਨਾਂ ਦੇ ਬਾਰੇ ਕੀ ਫਰਮਾਉਂਦੀ ਹੈ, ਇਸ ਨੂੰ ਕੀ ਮੰਨਦੀ ਹੈ। ਅਸੀਂ ਸਿੱਖ ਕਿੰਨੇ ਕੁ ਗੁਰਬਾਣੀ ਨੂੰ ਮੰਨਦੇ ਹਾਂ, ਅਸੀਂ ਵੇਖ ਲਈਏ। ਸਾਡੀ ਵਿਚਾਰਧਾਰਾ ਕੀ ਗੁਰਬਾਣੀ ਆਧਾਰਿਤ ਹੈ ਜਾਂ ਸਮਾਜ ਦਾ ਆਸੇ-ਪਾਸੇ ਵੇਖ ਕੇ ਢਲ ਗਈ ਹੈ, ਉਹ ਅਸੀਂ ਵੇਖ ਲਈਏ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।